ਚੰਨੀ ਦੇ ਹਾੜੇ ਕੱਢੇ ਗਏ ਰਾਜਾ ਵੜਿੰਗ ਵੱਲੋਂ ਕਿ ਪਲੀਜ਼ ਆ ਜਾਓ, ਪਲੀਜ਼ ਆ ਜਾਓ। ਚੰਨੀ ਨੂੰ ਕੀ ਦਲਿਤ ਵੋਟ ਬੈਂਕ ਦਾ ਹੁਣ ਫਿਕਰ ਸੀਗਾ, ਉਦੋਂ ਤਾਂ ਪਰਵਾਹ ਨਹੀਂ ਕੀਤੀ। ਰਾਜਾ ਵੜਿੰਗ ਪ੍ਰਤਾਪ ਬਾਜਵਾ ਦੇ ਸਾਹਮਣੇ ਕੱਲ ਦਾ ਜਵਾਕ ਹੈਗਾ, ਉਹਦੇ ਬਾਵਜੂਦ ਤੁਸੀਂ ਇਸ ਵੱਡੇ ਐਡੇ ਵੱਡੇ ਕੱਦ ਦੇ ਲੀਡਰਾਂ ਨੂੰ ਚੈਲੰਜ ਕਰੋ, ਐਡੇ ਵੱਡੇ ਕੱਦ ਦੇ ਲੀਡਰਾਂ ਨੂੰ ਐਂ ਕਰੋ, ਤਾਂ ਉਹ ਹਾਲ ਫਿਰ ਇਹੀ ਹੋਣਾ ਕਾਂਗਰਸ ਪਾਰਟੀ ਦਾ ਹਾਲ ਦੇਸ਼ 'ਚ ਵੀ।
ਕਈ ਥਾਵਾਂ ਤੇ ਇਨਸਲਟ
ਕਿੰਨਾ ਤੁਹਾਡੇ ਹੰਕਾਰ ਨੂੰ ਲੋਕ ਲਾਈਕ ਨਹੀਂ ਕਰਦੇ, ਤੁਹਾਡੇ ਹੰਕਾਰ ਤੋਂ ਲੋਕ ਅੱਕ ਚੁੱਕੇ ਨੇ, ਤੁਹਾਡੀ ਹੰਕਾਰੀ ਇਮੇਜ ਤੋਂ ਅੱਕ ਚੁੱਕੇ ਨੇ, ਤੁਸੀਂ ਲੋਕਾਂ ਨੂੰ ਦਬਕਾ ਮਾਰ ਦਿਓਗੇ। ਰਾਜੇ ਵੜਿੰਗ ਨੂੰ ਐ ਲੱਗਦਾ ਪੰਜਾਬ ਦੀ ਪੋਲਿਟਿਕਸ ਦਾ ਡਾਇਨਾਮਿਕਸ ਜਿਹੜਾ ਮੈਂ ਕਹਿ ਰਿਹਾ ਬਦਲ ਰਿਹਾਗਾ। ਬੀਜੇਪੀ ਜਿਸ ਤਰੀਕੇ ਨਾਲ ਪੰਜਾਬ 'ਚ ਆ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਬੀਜੇਪੀ ਦੇ ਅਲਾਈਅੰਸ ਤੇ ਸਰਕਾਰਾਂ ਬਣਦੀਆਂ ਰਹੀਆਂ ਨੇ ਪੰਜਾਬ ਦੇ ਅੰਦਰ, ਤਾਂ ਜਿਹੜਾ ਇਹ ਵੀ ਵਹਿਮ ਆ ਨਾ ਜਿਹੜਾ ਪਹਿਲਾਂ ਇਹ ਹੁੰਦਾ ਸੀ ਕਾਂਗਰਸ ਦਾ ਬੁਰਾ ਹਾਲ ਆਪਾਂ ਦੇਖਿਆ ਮਹਾਰਾਸ਼ਟਰ 'ਚ ਹੋ ਗਿਆ, ਆ ਝਾਰਖੰਡ ਦੇ ਅੰਦਰ ਕਾਂਗਰਸ ਦਾ ਬੁਰਾ ਹਾਲ ਹੋ ਗਿਆ, ਮਹਾਰਾਸ਼ਟਰ 'ਚ ਬੁਰਾ ਹਾਲ ਹੋ ਗਿਆ। ਤਾਂ ਕਾਂਗਰਸ ਨੂੰ ਲੈ ਕੇ ਜਿਹੜਾ ਖਾਸ ਤੌਰ ਦੇ ਉੱਤੇ ਜਿਹੜਾ ਉਹੀ ਡਰਾਇੰਗ ਰੂਮ ਕਲਚਰ ਆ ਨਾ, ਉਹ ਡਰਾਇੰਗ ਰੂਮ ਕਲਚਰ ਨੇ ਖਾ ਲਈ। ਹਰ ਲੀਡਰ ਨੂੰ ਜਿਹੜਾ ਇਹ ਲੱਗਦਾਗਾ ਕਿ ਮੈਂ ਇੰਪੋਰਟੈਂਟ ਆ, ਮੈਂ ਇੰਪੋਰਟੈਂਟ ਆ। ਰਾਜਾ ਵੜਿੰਗ ਪ੍ਰਤਾਪ ਬਾਜਵਾ ਦੇ ਸਾਹਮਣੇ ਕੱਲ ਦਾ ਜਵਾਕ ਹੈਗਾ, ਉਹਦੇ ਬਾਵਜੂਦ ਤੁਸੀਂ ਇਸ ਵੱਡੇ ਐਡੇ ਵੱਡੇ ਕੱਦ ਦੇ ਲੀਡਰਾਂ ਨੂੰ ਚੈਲੰਜ ਕਰੋ, ਐਡੇ ਵੱਡੇ ਕੱਦ ਦੇ ਲੀਡਰਾਂ ਨੂੰ ਐਂ ਕਰੋ, ਤਾਂ ਉਹ ਹਾਲ ਫਿਰ ਇਹੀ ਹੋਣਾ ਕਾਂਗਰਸ ਪਾਰਟੀ ਦਾ ਹਾਲ ਦੇਸ਼ 'ਚ ਵੀ।
ਔਰ ਕਈ ਥਾਵਾਂ ਤੇ ਇਨਸਲਟ ਵੀ ਕੀਤੀ ਕਿਉਂਕਿ ਕਿਉਂਕਿ ਜਿਵੇਂ ਲੁਧਿਆਣਾ ਦਾ ਇਲੈਕਸ਼ਨ ਸੀਗਾ, ਉੱਥੇ ਇਹ ਵੀ ਜ਼ਿਕਰ ਕਾਂਗਰਸੀ ਲੀਡਰਾਂ ਨੇ ਕੀਤਾ ਵੀ ਫੋਟੋਆਂ ਤੱਕ ਨਹੀਂ ਲਾਈਆਂ ਪ੍ਰਤਾਪ ਬਾਜਵਾ ਹੋਣੀ ਜਾਂ ਹੋਰ ਚੰਨੀ ਹੁਣਾਂ ਦੀ
ਨਹੀਂ, ਚੰਨੀ ਦੀਆਂ ਫੋਟੋਆਂ ਭਾਰਤ ਜੋੜੋ ਸੀਐਮ ਰਹੇ ਨੇ, ਕਾਂਗਰਸ ਹਾਰੀ ਕਿਉਂ ਉੱਥੇ? ਕਾਂਗਰਸ ਇਸ ਕਰਕੇ ਹਾਰੀ ਕਿ ਦਲਿਤ ਨੂੰ ਦਲਿਤਾਂ ਨੂੰ ਇਗਨੋਰ ਕੀਤਾ ਹਰਿਆਣੇ ਦੇ ਅੰਦਰ, ਦਲਿਤ ਭਾਈਚਾਰੇ ਦੀ ਸੁਣੀ ਨਹੀਂ ਗਈ। ਤੇ ਇੱਥੇ ਤੁਸੀਂ ਜਦੋਂ ਇੱਥੇ ਇੱਥੇ ਇੱਕ ਦਲਿਤ ਐਡਾ ਵੱਡਾ ਲੀਡਰ ਮੁੱਖ ਮੰਤਰੀ, ਪਹਿਲਾ ਕਾਂਗਰਸ ਦਾ ਦਲਿਤ ਮੁੱਖ ਮੰਤਰੀ, ਉਹ ਦਲਿਤ ਮੁੱਖ ਮੰਤਰੀ ਨੂੰ ਤੁਸੀਂ ਉਹਦੀ ਫੋਟੋ ਨਾ ਲਾਓ ਤਾਂ ਕੀ ਸੋਚਣਗਾ ਦਲਿਤ ਭਾਈਚਾਰਾ, ਕੀ ਸੋਚੂਗਾ ਕਿ ਸਾਡੇ ਬੰਦੇ ਨੂੰ ਇਗਨੋਰ ਕੀਤਾ ਜਾ ਰਿਹਾ? ਯਾਨੀ ਫਿਰ ਰਾਜਾ ਵੜਿੰਗ ਇੱਕ ਜੱਟਵਾਦ ਫੈਲਾ ਰਿਹਾ ਸੀਗਾ, ਤਾਂ ਰਾਜੇ ਵੜਿੰਗ ਨੇ ਉਹ ਜੱਟਵਾਦ ਫੈਲਾਇਆ ਤੇ ਚੰਨੀ ਜਿਹੜੇ ਨੇਗੇ ਉਹ ਬਕਾਇਦਾ ਤੌਰ ਦੇ ਉੱਤੇ ਨਾਰਾਜ਼ ਹੋਏ ਇਸ ਗੱਲ ਦੇ ਉੱਤੋਂ ਕਿ ਰਾਜੇ ਵੜਿੰਗ ਨੇ ਜੋ ਜੱਟਵਾਦ ਫੈਲਾਇਆ ਕਾਂਗਰਸ ਦੇ ਅੰਦਰ ਕਿ ਮੈਂ ਤਾਂ ਆਪਦੀ ਫੋਟੋ ਹੀ ਲਾਉਂਗਾ, ਜੱਟ ਦੀ ਫੋਟੋ ਲੱਗੂਗੀ ਤੇ ਦਲਿਤ ਭਾਈਚਾਰੇ ਦੀ ਫੋਟੋ ਨਹੀਂ ਲੱਗੂਗੀ, ਜਿਹੜਾ ਮੁੱਖ ਮੰਤਰੀ ਰਿਹਾ ਹੋਵੇ ਉਹਦੀ ਕੁਰਸੀ ਨਹੀਂ ਲੱਗੂਗੀ। ਚੰਨੀ ਨੂੰ ਜਿਸ ਤਰੀਕੇ ਦੇ ਨਾਲ ਇਗਨੋਰ ਕੀਤਾ ਗਿਆ ਉਹ ਖਮਿਆਜ਼ਾ ਅੱਜ ਉੱਥੇ ਭੁਗਤਿਆ ਹੋਊ। ਮੈਨੂੰ ਇਹ ਪਤਾ ਲੱਗਿਆ ਕਿ ਐਤਕੀ ਹਾੜੇ ਕੱਢ ਕੇ ਚੰਨੀ ਹੋਰਾਂ ਦੇ ਹਾੜੇ ਕੱਢ ਕੇ ਉਹਨਾਂ ਨੂੰ ਪ੍ਰਚਾਰ ਲਈ ਬੁਲਾਇਆ। ਚੰਨੀ ਨੂੰ ਯਾਦ ਸੀ ਸਾਰਾ ਕੁਝ ਕਿ ਮੇਰੇ ਨਾਲ ਕੀ ਕੀਤਾਗਾ, ਪਰ ਚੰਨੀ ਦੇ ਹਾੜੇ ਕੱਢੇ ਗਏ ਰਾਜਾ ਵੜਿੰਗ ਵੱਲੋਂ ਕਿ ਪਲੀਜ਼ ਆ ਜਾਓ, ਪਲੀਜ਼ ਆ ਜਾਓ। ਚੰਨੀ ਨੂੰ ਕੀ ਦਲਿਤ ਵੋਟ ਬੈਂਕ ਦਾ ਹੁਣ ਫਿਕਰ ਸੀਗਾ, ਉਦੋਂ ਤਾਂ ਪਰਵਾਹ ਨਹੀਂ ਕੀਤੀ। ਉਹੀ ਸੰਕੇਤ ਰਾਜੇ ਵੜਿੰਗ ਨੂੰ ਉਸ ਦਾ ਉਸ ਦਾ ਖਮਿਆਜ਼ਾ ਅੱਜ ਦਲਿਤ ਵੋਟਰ ਨਹੀਂ ਪਏ ਹੋਣੇ।
ਇਹ ਇਹ ਵੀ ਗੱਲ ਕਹੀ ਜਾਂਦੀ ਹੈ ਜਾਂਦੀ ਹੈ ਕਿ ਇਹ ਵੀ ਚਰਚਾ ਯਾਦਵਿੰਦਰ ਜੀ, ਜਦੋਂ ਚੰਨੀ ਹੁਣੀ ਹੁਣੀ ਗਏ, ਇਹ ਵੀ ਚਰਚਾ ਕਾਂਗਰਸੀ ਦੋ ਚਾਰ ਲੀਡਰਾਂ ਦੇ ਨਾਲ ਪਿਛਲੇ ਦਿਨੀ ਮਿਲਣਾ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਤਾਂ ਲੋੜ ਪੈਂਦੀ ਰਾਜਾ ਉਦੋਂ ਪੈਰੀਂ ਡਿੱਗ ਪੈਂਦਾ, ਜਦੋਂ ਲੋੜ ਪੈਂਦੀ ਆ। ਹੁਣ ਕਾਂਗਰਸੀਆਂ ਦੇ ਜਦੋਂ ਲੋੜ ਪਈ ਤਾਂ ਚੰਨੀ ਨੂੰ ਬੁਲਾਇਆ ਗਿਆ ਸਪੈਸ਼ਲੀ ਤੌਰ ਤੇ।
ਨਾਲੇ ਕੋਈ ਕੁਰਸੀ ਕੁਰਸੀ ਕੋਈ ਪੱਕੀ ਚੀਜ਼ ਥੋੜੀ ਹੈਗੀ, ਅਗਲੀ ਇਲੈਕਸ਼ਨ ਹੋ ਸਕਦਾ ਰਾਜਾ ਵੜਿੰਗ ਹਾਰ ਜੇ। ਪਹਿਲਾਂ ਕਹਿ ਰਿਹਾ ਜਸਵਿੰਦਰਵੀਰ ਚਾਹਲ ਨੇ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਬਹੁਤ ਵੱਡੇ ਜੋਤਸ਼ੀ ਨੇ ਦੱਸਿਆ, ਦੇਸ਼ ਦਾ ਸਭ ਤੋਂ ਵੱਡਾ ਜੋਤਸ਼ੀ ਨੂੰ ਜਸਵਿੰਦਰਵੀਰ ਚਾਹਲ ਮਿਲੇ, ਉਹ ਜੋਤਸ਼ੀ ਕਹਿੰਦਾ ਕਿ ਇਹ ਮੁੱਖ ਮੰਤਰੀ ਦਾ ਛੱਡੋ, ਅੱਗੇ ਤੋਂ ਕਦੇ ਐਮਐਲਏ ਵੀ ਨਹੀਂ ਬਣੂਗਾ ਰਾਜਾ ਵੜਿੰਗ। ਇਹ ਗੱਲ ਜਸਪਿੰਦਰਵੀਰ ਚਾਹਲ ਨੇ pro punjab ਦੇ ਉੱਤੇ ਕਹੀ ਹੈਗੀ।
ਇਸ ਤਰ੍ਹਾਂ ਦੇ ਹਾਲਾਤ ਇੱਕ ਜੋਤਸ਼ੀ ਦੇਸ਼ ਦਾ ਵੱਡਾ ਇਹ ਗੱਲ ਕਹਿ ਰਿਹਾ ਹੈਗਾ, ਜਿਨ੍ਹਾਂ ਜੋਤਸ਼ੀਆਂ ਨੂੰ ਰਾਜਾ ਮੰਨਦਾ, ਜਿਹੜਾ ਕਹਿੰਦਾ ਹੈਗਾ ਰਾਜਾ ਕਿ ਆ ਮੇਰੇ ਤਾਂ ਜੋ ਜੋਤਸ਼ੀ ਕਹਿ ਰਿਹਾ।
ਇਹ ਇਹੀ ਚੀਜ਼ਾਂ ਕੁਝ ਲੋਕਾਂ ਨੂੰ ਲੱਗਦੀਆਂ ਕਿ ਕਿ I T cell ਅਸੀਂ ਆਪਣਾ ਬਣਾ ਕੇ ਪੁੱਠੇ ਸਿੱਧੀਆਂ ਕਮੈਂਟਬਾਜ਼ੀਆਂ ਕਰਕੇ ਕਰਕੇ ਅਸੀਂ ਮਾਹੌਲ ਬਣਾ ਲਾਂਗੇ, ਤਾਂ ਇਹ ਚੀਜ਼ਾਂ ਨਹੀਂ ਸਿਰਜੀਆਂ ਜਾ ਸਕਦੀਆਂ, ਕਿਉਂਕਿ ਲੋਕਾਂ ਨੇ ਦੇਖ ਲਿਆ ਇੱਕ ਪਾਸੇ, ਕਿਉਂਕਿ ਹੰਬਲਨੈਸ ਲੋਕਾਂ ਨੇ ਹੰਬਲਨੈਸ ਵੀ ਦੇਖੀ ਹੈ ਡਿੰਪੀ ਹੋਣਾ ਦੀ ਜਿਹੜੀ ਹੰਬਲਨੈਸ, ਕਿਉਂਕਿ ਮੈਂ ਖੁਦ ਗਿੱਦੜਬਾਹੇ ਜਾ ਕੇ ਕਵਰ ਵੀ ਕਰਕੇ ਆਇਆ, ਤਾਂ ਤੁਸੀਂ ਦੇਖਿਆ ਵੀ ਉਹ ਪ੍ਰੋ ਪੰਜਾਬ ਤੇ, ਕਿਉਂਕਿ ਹੰਬਲ ਹੋ ਕੇ ਡਿੰਪੀ ਹੋਣਾ ਨੇ ਪੂਰਾ ਪ੍ਰਚਾਰ ਪ੍ਰਸਾਰ ਕੀਤਾ ਜਿਸ ਤਰੀਕੇ ਦੇ ਨਾਲ। ਪਰ ਦੂਸਰੇ ਪਾਸੇ ਇੱਕ ਪਾਸੇ ਗੱਡੀਆਂ ਦੇ ਲੰਬੇ ਡਿਫੈਂਡਰਾਂ ਦੀ ਲਾਈਨ ਵਾਲੇ ਲੋਕ ਸੀ ਜਿਹੜੇ ਬਾਹਰੋਂ ਵੀ ਸੱਦੇ ਸੀ, ਕੁਝ ਰਾਜਸਥਾਨ ਤੋਂ, ਕੋਈ ਇੱਧਰੋਂ ਉਧਰੋਂ ਲੋਕ, ਪਰ ਡਿੰਪੀ ਹੁਣਾਂ ਦੇ ਇਰਦ ਗਿਰਦ ਦਾ ਜਿਹੜਾ ਯਾਦਵਿੰਦਰ ਜੀ ਘੇਰਾ ਘੇਰਾ ਸੀਗਾ, ਕਿਉਂਕਿ ਪਲਾਨ ਪੂਰਾ ਇਸ ਤਰੀਕੇ ਨਾਲ ਕੀਤਾ ਕਿ ਮੈਨ ਟੂ ਮੈਨ, ਕਿਉਂਕਿ ਕੁਝ ਬੰਦੇ ਜਿਹੜੇ ਪੈਸੇ ਪੂਸੇ ਵੰਡਦੇ ਹੋਏ ਫੜੇ ਵੀ ਗਏ ਮੌਕੇ ਦੇ ਉੱਪਰ, ਕੁਝ ਰਾਜਸਥਾਨ ਤੋਂ ਵੀ ਇੱਧਰ ਉਧਰੋਂ ਗੰਗਾ ਨਗਰ ਇਲਾਕੇ ਚੋਂ ਆਏ ਹੋਏ ਸੀ।
ਸ਼ਰਾਬ ਵਾਲਾ, ਪੈਸੇ ਵਾਲਾ ਸਾਰਾ, ਕਿਉਂਕਿ ਡਿੰਪੀ ਹੋਰੀ ਵੀ ਪਲੇਅਰ ਪਿਛਲੀ ਵਾਰ ਵੀ ਡਿੰਪੀ ਬਹੁਤ ਛੋਟੇ ਮਾਰਜਨ ਨਾਲ ਹਾਰੇ ਸੀ। ਵਿਕਰਮ ਰਾਜਾ ਵੜਿੰਗ ਤਾਂ ਹਲਕਾ ਛੱਡਣ ਬਾਰੇ ਸੋਚ ਰਿਹਾ ਅਗਲੀ ਵਾਰ, ਪਤਾ ਤੁਹਾਨੂੰ ਇਹ ਗੱਲ?
ਸਾਢੇ ਤੇਰਾਂ ਮੁਕਤਸਰ ਤੋਂ ਮੁਕਤਸਰ ਸਾਹਿਬ, ਹਾਂ
ਮੁਕਤਸਰ ਦੀ ਟਰਾਈ ਕਰ ਰਿਹਾ ਸੀ, ਲੁਧਿਆਣੇ ਬਾਰੇ ਵੀ ਕਹਿੰਦੇ ਵੀ ਲੁਧਿਆਣਾ ਪੈਸੇ ਵਾਲਾ ਇਲਾਕਾ ਹੈਗਾ ਤੇ ਉੱਥੋਂ ਆਪਾਂ ਆ ਕੇ ਲੜੋ, ਲੁਧਿਆਣੇ ਦੇ ਅੰਦਰ ਹੀ ਪਤਾ ਨਹੀਂ ਵੀ ਆਪਾਂ ਸ਼ਿਫਟ ਹੋ ਜਾਈਏ, ਹਾਲਾਂਕਿ ਲੁਧਿਆਣੇ ਤਾਂ ਬੈਠੇ ਨੇ ਸਾਰੇ। ਤਾਂ ਰਾਜੇ ਨੂੰ ਲੱਗਦਾ ਸੀ ਕਿ ਸ਼ਾਇਦ ਮੈਂ ਹੁਣ ਸੀਟ ਬਦਲਣ ਦੀ। ਡਿੰਪੀ ਪਿਛਲੀ ਵਾਰ ਬਹੁਤ ਹੀ ਨੈਰੋ ਮਾਰਜਨ ਨਾਲ, ਬਹੁਤ ਸਾਢੇ ਤੇਰਾਂ ਸੌ ਦਾ ਕੁਝ ਵੀ ਵੋਟ ਨਹੀਂ ਹੁੰਦੀ ਗੀ, ਸੱਤ ਸੌ ਵੋਟ ਪਈ ਹੁੰਦੀ ਜਿੱਤ ਗਏ ਸੀ ਉਹ, ਸੱਤ ਸੌ ਵੋਟ ਹੀ ਚਾਹੀਦੀ ਸੀ, ਸਾਢੇ ਤੇਰਾਂ ਸੌ ਦਾ ਸੱਤ ਸੌ ਵੋਟ ਪਈ ਹੁੰਦੀ ਜਿੱਤ ਗਏ ਸੀਗੇ।
ਸਾਢੇ ਤੇਰਾਂ ਸੌ ਸਾਢੇ ਤੇਰਾਂ ਸੌ
ਤਾਂ ਐਤਕੀ ਵੀਹ ਹਜ਼ਾਰ ਦੀ ਲੀਡ ਨਾਲ ਘੱਟੋ ਘੱਟ ਰਾਜਾ ਵੜਿੰਗ ਵੀਹ ਹਜ਼ਾਰ ਦੀ ਲੀਡ ਦੇ ਨਾਲ ਹਾਰ ਰਿਹਾ, ਵੀਹ ਹਜ਼ਾਰ ਦੀ ਹੋ ਜਾਣੀ ਆ ਕਹਿੰਦੇ ਐਂਡ ਤੱਕ ਜਾਂਦੇ ਜਾਂਦਾ ਵੀਹ ਹਜ਼ਾਰ ਦੀ,
ਯਾਨੀ ਇੰਟੈਲੀਜੈਂਸ ਇੰਟੈਲੀਜੈਂਸ ਦੀ ਜਿਹੜੀ ਰਿਪੋਰਟ ਸੀਗੀ ਉਹ ਬਿਲਕੁਲ ਮੈਨੂੰ ਲੱਗਦਾ ਐਗਜ਼ੈਕਟ ਜਾ ਰਹੀ ਹੈ, ਕਿਉਂਕਿ
ਹਾਂ ਹਾਂ ਵੀਹ ਦੀ ਲੀਡ ਦੇ ਨਾਲ ਹਾਰਨਾ, ਇਹਦਾ ਮਤਲਬ ਤੁਹਾਡਾ ਤੁਹਾਡੇ ਹਲਕੇ 'ਚ ਕੀ ਆ, ਕਿੰਨਾ ਤੁਹਾਡੇ ਹੰਕਾਰ ਨੂੰ ਲੋਕ ਲਾਈਕ ਨਹੀਂ ਕਰਦੇ, ਤੁਹਾਡੇ ਹੰਕਾਰ ਤੋਂ ਲੋਕ ਅੱਕ ਚੁੱਕੇ ਨੇ, ਤੁਹਾਡੀ ਹੰਕਾਰੀ ਇਮੇਜ ਤੋਂ ਅੱਕ ਚੁੱਕੇ ਨੇ, ਤੁਸੀਂ ਲੋਕਾਂ ਨੂੰ ਦਬਕਾ ਮਾਰ ਦਿਓਗੇ, ਹੰਕਾਰੇ ਹੋਏ ਹੋਗੇ। ਹੰਕਾਰ ਲੋਕਾਂ ਨੇ, ਪਰਮਾਤਮਾ ਦੀ ਕਚਹਿਰੀ ਸਭ ਤੋਂ ਵੱਡੀ ਕਚਹਿਰੀ ਹੁੰਦੀ ਹੈਗੀ। ਜਿਹੜਾ ਰਾਜੇ ਨੂੰ ਲੱਗਦਾ ਨਾ ਕਿ ਮੈਂ ਥੱਲੇ ਕਚਹਿਰੀ ਲਾ ਲਈ, ਮੈਂ ਫਲਾਣੇ ਦਾ ਐਂ ਕਰ ਦੂੰ, ਧੌਂਕੇ ਦਾ ਐਂ ਕਰ ਦੂੰ, ਆਪਦਾ ਪਤਾ ਨਹੀਂ ਕੀ ਹੋਣਾ, ਕਿਸੇ ਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਪਰਮਾਤਮਾ ਨੇ ਕਿਹਦਾ ਕੀ ਕਰਨਾ, ਕਿਸੇ ਨੂੰ ਨਹੀਂ ਪਤਾ ਹੈਗਾ। ਇਹਨੂੰ ਇੰਨਾ ਹੰਕਾਰ ਚੜ ਗਿਆ ਹੈਗਾ ਕਿ ਮੈਂ ਐਂ ਕਰੂੰਗਾ, ਮੈਂ ਐਂ ਕਰਤਾ, ਮੈਂ ਆਇਆ, ਮੈਂ ਮੁੱਖ ਮੰਤਰੀ। ਦੱਸੋ ਯਾਰ, ਬੱਚਿਆਂ ਵਾਲੀਆਂ ਗੱਲਾਂ, ਪੋਲਿਟਿਕਸ ਬਾਰੇ ਵਿਜ਼ਨ ਕੋਈ ਵੀ ਨਹੀਂਗਾ। ਇਕਨੋਮੀ ਦੇ ਉੱਤੇ ਰਾਜਾ ਵੜਿੰਗ ਅੱਜ ਕੋਈ ਇੰਟਰਵਿਊ ਦੇ ਇਕਨੋਮੀ ਦੇ ਉੱਤੇ ਗੱਲ ਕਰ ਜੇ ਤਾਂ ਮੈਨੂੰ ਕਹਿ ਦਿਓ, ਜਿੱਥੇ ਮਰਜ਼ੀ, ਗਰੰਟੀ ਦੀ ਗੱਲ ਆ, ਚਾਹੇ ਉਹਦੇ ਐਡਵਾਈਜ਼ਰ ਚਾਣਕੀਏ ਜਿਹੜੇ ਆਪਸ ਚ ਲੜ ਪੈਂਦੇ ਨੇ, ਥੱਪੜੋ ਥੱਪੜੀ ਵੀ ਹੋ ਗਏ ਸੀ, ਉਹ ਵੀ ਦਸ ਦਿਨ ਤਾਂ ਵੀ ਇਕਨੋਮੀ ਤੇ ਗੱਲ ਨਹੀਂ ਕਰ ਸਕਦਾਗਾ। ਰਾਹੁਲ ਗਾਂਧੀ ਕਰਦੇ ਆ ਨਾ ਇਕਨੋਮੀ ਦੇ ਉੱਤੇ ਔਰ ਪੰਜਾਬ ਦੇ ਸੀਰੀਅਸ ਇਸ਼ੂਜ਼ ਦੇ ਉੱਤੇ ਹਲਕੇ ਫੁਲਕੇ ਬਿਆਨ ਦਿਓ ਕਿ ਮੇਰੀ ਜਨਾਨੀ ਤਾਂ ਜੀ ਘਰੋਂ ਚਲੀ ਜਾਂਦੀ ਹੈ, ਮੇਰੀ ਰੋਟੀ, ਇਹ ਕੋਈ ਗੱਲਾਂ ਨੇ ਦੱਸੋ? ਇਹ ਕੋਈ ਲੀਡਰ ਦੇ ਕਰਨ ਵਾਲੀਆਂ ਗੱਲਾਂ ਨੇ?
ਉਹ ਥੱਪੜੋ ਥੱਪੜੀ ਵਾਲਾ ਥੱਪੜੀ ਵਾਲਾ ਤੁਸੀਂ ਜ਼ਿਕਰ ਕੀਤਾ, ਉਹ ਨਜ਼ਰ ਵੀ ਨਹੀਂ ਆਏ ਜਿਨ੍ਹਾਂ ਦੇ ਥੱਪੜ ਥੱਪੜ ਵੱਜੇ ਵਿਚਾਰੇ, ਉਹ ਕਹਿੰਦੇ ਇਲੈਕਸ਼ਨ
ਨਹੀਂ ਚਲੋ ਉਹ ਤਾਂ ਸਾਰੀ ਪੋਲਿਟਿਕਸ ਉੱਥੇ ਚੱਲ ਰਹੀ ਹੈਗੀ, ਆਪਸ ਚ ਲੜੇ ਨੇ, ਇਹਨਾਂ ਦਾ ਕੋਈ ਸਿਪੇ ਸਲਾਰ ਆ ਇੱਕ ਇਹਨਾਂ ਦਾ, ਇਹਦਾ ਪਰਸਨਲ ਚਾਣਕੀਆ ਤੇ ਕਾਂਗਰਸ ਦਾ ਚਾਣਕਿਆ, ਉਹਨਾਂ ਚ ਕਹਿੰਦੇ ਵਾਹਵਾ ਲੜਾਈ ਹੋ ਗਈ ਸੀ, ਥੱਪੜੋ ਥੱਪੜੀ ਤੱਕ ਹੋ ਗਏ ਸੀ, ਇੱਥੋਂ ਤੱਕ ਕਿਹਾ ਜਾਂਦਾ ਹੈਗਾ।
ਪੰਜਾਬ ਕਾਂਗਰਸ।
ਫਿਰ ਇਹਨੇ ਬਹਿ ਕੇ ਸਮਝੌਤਾ ਕਰਾਇਆ, ਫਿਰ ਉਹ ਕਿਉਂਕਿ ਚਲੋ ਜਦੋਂ ਪਾਵਰ ਚ ਹੁੰਦੇ ਹੋ, ਪਾਵਰ ਦੀ ਚੀਜ਼ ਲੱਗਦਾ ਹੈਗਾ ਕਿ ਐਮਪੀ ਆ, ਉੱਥੇ ਵੀ ਲਾਈਜ਼ਨਿੰਗ ਕਹਿੰਦੇ ਦਿੱਲੀ ਲਾਈਜ਼ਨਿੰਗਾਂ ਹੋ ਰਹੀਆਂ ਨੇ, ਉਹਦੇ ਤੇ ਵੀ ਆਈਬੀ ਨਜ਼ਰ ਰੱਖ ਰਹੀ ਹੈ, ਬਹੁਤ ਸਾਰੀਆਂ ਏਜੰਸੀਆਂ ਤੇ ਨਜ਼ਰ ਰੱਖ ਰਹੀਆਂ ਨੇ ਜਿਹੜੀਆਂ ਲਾਈਜ਼ਨਿੰਗਾਂ ਹੋ ਰਹੀਆਂ। ਤਾਂ ਬਹੁਤ ਸਾਰਾ ਕੁਝ ਬਹੁਤ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਬਦਲੇਗਾ। ਜਿਹੜੀ ਮੈਂ ਗੱਲ ਕਹਿ ਰਿਹਾ, ਬੀਜੇਪੀ ਜਿਸ ਤਰੀਕੇ ਨਾਲ ਪੰਜਾਬ ਨੂੰ ਪਲਾਨ ਕਰ ਰਹੀ ਹੈ, ਤੁਸੀਂ ਦੇਖੋਗੇ ਵੱਡੇ ਡਾਇਨਾਮਿਕਸ ਬਦਲ ਰਹੇ ਨੇ। ਉਹ ਰਾਜੇ ਵਰਗੇ ਦੀ ਤਾਂ ਸਮਝ ਵੀ ਨਹੀਂ ਆ ਰਿਹਾ, ਪ੍ਰਤਾਪ ਬਾਜਵੇ ਵਰਗੇ ਜਿਹੜੇ ਸੀਨੀਅਰ ਲੀਡਰ ਨੇ ਉਹਨਾਂ ਨੂੰ ਸ਼ਾਇਦ ਇਸ ਗੱਲ ਦੀ ਅੰਡਰਸਟੈਂਡਿੰਗ ਹੋਏਗੀ ਕਿ ਪੰਜਾਬ ਦੀ ਪੋਲਿਟਿਕਸ ਹੋ ਕੀ ਰਿਹਾ, ਬਦਲ ਕਿਵੇਂ ਰਹੀ ਹੈ।
ਹੂੰ।